ਉਹ ਜਾਨੂੰ ਇੱਥੇ ਗੱਲ ਉੱਡ ਗਈ ਵੀ ਹੁਣ ਵੀ ਇਹਦੀ ਵਾਰੀ ਆ
ਸੰਦੀਲੇ ਦੀ।
ਉਦੋਂ ਤੇ ਹਰ ਇੱਕ ਦੀ। ਮੈਨੂੰ ਇੱਕ ਵਾਰੀ ਥੋੜੇ ਉਹ ਤੋਂ ਮਹੀਨਾ ਕੁ ਪਹਿਲਾਂ ਮੁਲ- ਫਾਜ਼ਿਲਕਾ ਦੇ ਕੋਲ ਸਟੇਜ ਤੋਂ ਲਾਹ ਕੇ ਲੈ ਗਏ ਸੀ, ਮੈਨੂੰ ਕਾਰ 'ਚ ਬਿਠਾ ਕੇ ਤੇ ਬਾਹਰ ਤੇ ਨਾਲ ਗੱਲ ਕਰਨੀ। ਮੈਂ ਦਿਮਾਗ 'ਚ ਸੋਚਦਾ ਜਾਂਦਾ ਸੀ ਵੀ ਇਹ ਕਿਸੇ ਮੂਮੈਂਟ ਤੇ ਹੁਣ ਮੈਨੂੰ ਮਾਰ ਦੇਣਗੇ। ਪਰ ਉਹਨਾਂ ਅੱਧੇ ਦੋ ਘੰਟੇ ਬਾਅਦ ਮੈਂ, ਕਿਉਂਕਿ ਜਿੰਨਾ ਹੀ ਮੇਰੇ ਤੋਂ ਨਿਮਰਤਾ ਹੋ ਸਕਦੀ, ਮੈਂ ਉਹਨਾਂ ਮੂਹਰੇ ਹੱਥ
ਸੰਤਾਲੀ ਸੰਤੂਲੀ ਦਿਖਾਈ ਉਹਨਾਂ ਨੇ?
ਹਾਂਜੀ।
ਦਿਖਾਈ ਉਹਨਾਂ ਨੇ?
ਉਹਦੇ ਹਾਂ, ਸਾਰੇ ਕੋਲ ਸੀ।
ਅੱਛਾ।
ਸਾਰੇ ਲੋਕਾਂ ਨੂੰ ਪਤਾ।
ਆ ਕੇ ਫਿਰ ਪ੍ਰਮਾਤਮਾ ਦੇ ਅੱਗੇ ਕੰਨ ਫੜੇ ਕਿ ਬਚਾ ਲਿਆ ਰੱਬਾ।
ਨਹੀਂ, ਪਹਿਲਾਂ ਤਾਂ ਮੈਂ ਜਿ- ਜਿਹੜੇ ਮੇਰੇ ਨਾਲ ਦੇ ਸੀ ਉਹਨਾਂ ਦੇ ਫੜੇ, ਕਿਉਂਕਿ ਉਹ ਆਰਾਮ ਨਾਲ ਅੰਦਰ, ਜਦੋਂ ਮੈਂ ਘਰ ਵੜਿਆ ਅੰਦਰ ਤੇ ਉਹ ਅੰਦਰ ਬੈਠੇ ਰੋਟੀ ਖਾਂਦੇ ਸੀ।
ਅੱਛਾ, ਕਿ ਤੁਸੀਂ ਅੱਛਾ।
ਪਹਿਲਾਂ ਤਾਂ ਉਹਨਾਂ ਨੂੰ ਜਿੰਨੀ ਮੇਰੇ ਕੋਲ ਗਾਲ ਆਉਂਦੀ ਸੀ ਮੈਂ ਸਾਰੀ ਕੱਢੀ ਉਹਨਾਂ ਨੂੰ।
ਅੱਛਾ, ਉਹ ਰੋਟੀ ਖਾਈ ਜਾਂਦੇ ਸੀ?
ਆਹੋ, ਮੈਂ ਕਿਹਾ ਜੇ ਕੋਈ ਕੁੱਤਾ ਵੀ ਹੋਵੇ ਨਾ ਮਾਲਕ ਦਾ, ਉਹ ਦੇਖਦਾ ਵੀ ਮੇਰਾ ਮਾਲਕ ਕਿਵੇਂ ਮਾਰਦਾ ਭੌਂਕ। ਉਦੋਂ ਤੇ ਹਰ ਇੱਕ ਦੀ। ਮੈਨੂੰ ਇੱਕ ਵਾਰੀ ਥੋੜੇ ਉਹ ਤੋਂ ਮਹੀਨਾ ਕੁ ਪਹਿਲਾਂ ਮੁਲ- ਫਾਜ਼ਿਲਕਾ ਦੇ ਕੋਲ ਸਟੇਜ ਤੋਂ ਲਾਹ ਕੇ ਲੈ ਗਏ ਸੀ।
ਇਹ ਕਦੋਂ ਦੀ ਗੱਲ ਆ?
ਇਹ ਉਹ ਤੋਂ ਚਮਕੀਲੇ ਮਾਰ ਤੋਂ ਇੱਕ ਮਹੀਨਾ ਪਹਿਲਾਂ।
ਚਮਕੀਲੇ ਹੋਰਾਂ ਦੀ ਮ- ਜਦੋਂ ਗੋਲੀਆਂ ਮਾਰੀਆਂ ਉਸ ਤੋਂ ਬਾਅਦ?
ਡੈਥ ਤੋਂ ਹਾਂ ਨਹੀਂ, ਉਹ ਤੋਂ ਪਹਿਲਾਂ।
ਉਸ ਤੋਂ ਪਹਿਲਾਂ।
ਪਹਿਲਾਂ ਸਟੇਜ ਦੇ ਉੱਤੋਂ ਲਾਹ ਕੇ ਕੇ ਮੈਨੂੰ ਕਾਰ 'ਚ ਬਿਠਾ ਕੇ ਤੇ ਬਾਹਰ ਤੇ ਨਾਲ ਗੱਲ ਕਰਨੀ ਆ।
ਕੌਣ ਲੈ ਗਏ ਸੀ? ਅੱਛਾ, ਚੱਲਦੇ ਸਟੇਜ ਤੋਂ?
ਹਾਂ, ਲਾਹ ਕੇ ਤੇ ਉਹ ਲੋਈਆਂ ਦੇ ਬੁੱਕਲਾਂ ਮਾਰੀਆਂ ਸੀ। ਮੈਂ ਦੇਖ ਰਿਹਾ ਸੀ ਵੀ ਆਹ ਜਿਹੜੀਆਂ ਕਣਕਾਂ ਕੁਣਕਾਂ ਦਰਖਤ ਹੈ, ਮੈਨੂੰ ਪੰਜ ਚਾਰ ਮਿੰਟ ਦਿਖ ਰਿਹਾ ਆ ਵੀ ਇਹ ਤੋਂ ਬਾਅਦ ਕੰਮ ਹੋ ਜਾਣਾ।
ਕਿਉਂ? ਅੱਛਾ, ਕੰਮ ਹੋ ਜਾਣਾ।
ਯਾਨੀ ਮੈਨੂੰ ਲੱਗਦਾ ਵੀ ਦੁਨੀਆ ਜਿਹੜੀ ਨਜ਼ਰ ਮੇਰੀ ਜਾਂ ਰਹੀ ਦੁਨੀਆ ਤੇ ਵੀ ਪੰਜ ਚਾਰ ਮਿੰਟ ਮੈਂ ਦੁਨੀਆ ਦੇਖ ਸਕਦਾ।
ਅੱਛਾ। ਅੱਛਾ।
ਮੈਂ ਦਿਮਾਗ 'ਚ ਸੋਚਦਾ ਜਾਂਦਾ ਸੀ ਵੀ ਇਹ ਕਿਸੇ ਮੂਮੈਂਟ ਤੇ ਹੁਣ ਮੈਨੂੰ ਮਾਰ ਦੇਣਗੇ।
ਹੂੰ।
ਉੱਥੇ ਜਾ ਕੇ ਵੀ ਤੂੰ ਆਹ ਕਰਦੇ ਫਲਾਣਾ, ਤੂੰ ਦਾੜੀਆਂ ਕਟਾਈਆਂ, ਅਸੀਂ ਸਿੱਖਾਂ ਵਾਸਤੇ ਐਂ ਕਰਦੇ ਹਾਂ। ਮੈਂ ਕਿਹਾ ਵੀ ਅਸੀਂ ਤਾਂ ਕੋਈ ਕਰਦੇ, ਸਾਨੂੰ ਮਹਾਰਾਜ ਜਿਹੜੀ ਡਿਊਟੀ ਲੱਗੀ ਆ ਉਹ ਅਸੀਂ ਕਰਦੇ ਹਾਂ। ਇੱਦਾਂ ਹਰ ਇੱਕ ਬੰਦਾ ਆਪਣੇ ਫੀਲਡ 'ਚ ਕੋਈ ਬਹੁਤ ਜ਼ਿਆਦਾ ਵੀ ਹਰ ਇੱਕ ਬੰਦਾ ਆਪਣੀ ਫੀਲਡ 'ਚ ਕੋਈ ਨਾ ਕੋਈ ਕੰਮ ਕਰ ਰਿਹਾ।
ਮਤਲਬ ਤਿੱਖਾ ਬੋਲੇ ਗੱਡੀ 'ਚ ਬਿਠਾ ਕੇ। ਅੱਛਾ। ਹੂੰ।
ਪਰ ਉਹਨਾਂ ਅੱਧੇ ਦੋ ਘੰਟੇ ਬਾਅਦ ਮੈਂ, ਕਿਉਂਕਿ ਜਿੰਨਾ ਹੀ ਮੇਰੇ ਤੋਂ ਨਿਮਰਤਾ ਹੋ ਸਕਦੀ, ਮੈਂ ਉਹਨਾਂ ਮੂਹਰੇ ਹੱਥ ਬੰਨੇ।
ਸੰਤਾਲੀ ਸੰਤੂਲੀ ਦਿਖਾਈ ਉਹਨਾਂ ਨੇ?
ਹਾਂਜੀ। ਹਾਂ, ਉਹਦੇ ਹਾਂ ਸਾਰੇ ਕੋਲ ਸੀ, ਸਾਰੇ ਲੋਕਾਂ ਨੂੰ ਪਤਾ।
ਦਿਖਾਈ ਉਹਨਾਂ ਨੇ ਬੁੱਕ? ਅੱਛਾ। ਹੂੰ।
ਉਹ ਉਹ- ਉਹ ਬੁਰਜ, ਮੈਂ ਕਿਹਾ ਬੁਰਜ ਹਨੂਮਾਨਗੜ੍ਹ ਉਹਦਾ ਪਿੰਡ ਦਾ ਨਾਮ ਸੀ।
ਹੂੰ।
ਫਾਜ਼ਿਲਕਾ ਤੋਂ ਜਦੋਂ ਆਪਾਂ ਅਰਨੀ ਵਾਲੇ ਜਾਈਏ, ਉਹ ਰਾਜ ਪਿੰਡ ਆ।
ਅੱਛਾ।
ਉੱਥੇ ਲੋਕ ਹੁਣ ਵੀ ਲੋਕਾਂ ਨੂੰ ਸਾਨੂੰ ਪਤਾ, ਕੋਈ ਜਾ ਕੇ ਪੁੱਛ ਲਿਓ, ਆਮ ਲੋਕਾਂ ਨੂੰ ਪਤਾ ਵੀ ਲਾਹ ਕੇ ਲੈ ਗਏ ਸੀ।
ਹੂੰ। ਅੱਛਾ। ਫਿਰ ਕਿੱਥੇ ਛੱਡ ਗਏ? ਉੱਥੇ ਹੀ ਛੱਡ ਗਏ?
ਉੱਥੇ ਨਹੀਂ, ਉੱਥੇ ਮੈਨੂੰ ਕਹਿੰਦਾ ਫਿਰ ਵੀ ਜਾ ਹੁਣ ਚਲੇ ਜਾ ਤੁਰ ਕੇ।
ਹੂੰ।
ਤੇ ਲੋਕ ਜਿਹਨੇ ਪ੍ਰੋਗਰਾਮ ਤੋਂ ਬਾਅਦ ਲੋਕ ਵੀ ਖੜੇ ਦੇਖਦੇ ਸਾਰੇ, ਲੋਕ ਸਭ ਦੇਖ ਰਹੇ ਸੀ ਵੀ ਹੁਣ ਇਹ ਕੰਮ ਹੋ ਜਾਊਗਾ।
ਹੂੰ। ਆ ਕੇ ਫਿਰ ਪਰਮਾਤਮਾ ਦੇ ਅੱਗੇ ਕੰਨ ਫੜੇ ਕਿ ਬਚਾ ਲਿਆ ਤਾਂ ਰੱਬਾ।
ਨਹੀਂ, ਪਹਿਲਾਂ ਤਾਂ ਮੈਂ ਜਿ- ਜਿਹੜੇ ਮੇਰੇ ਨਾਲ ਦੇ ਸੀ ਉਹਨਾਂ ਦੇ ਫੜੇ, ਕਿਉਂਕਿ ਉਹ ਆਰਾਮ ਨਾਲ ਅੰਦਰ, ਜਦੋਂ ਮੈਂ ਘਰ ਵੜਿਆ ਅੰਦਰ ਤੇ ਉਹ ਅੰਦਰ ਬੈਠੇ ਰੋਟੀ ਖਾਂਦੇ ਸੀ।
ਅੱਛਾ, ਕਿ ਤੁਸੀਂ ਸਾਲੇ। ਹਾਂ ਹਾਂ। ਅੱਛਾ।
ਪਹਿਲਾਂ ਤਾਂ ਉਹਨਾਂ ਨੂੰ ਜਿੰਨੀ ਮੇਰੇ ਕੋਲ ਗਾਲ ਆਉਂਦੀ ਸੀ ਮੈਂ ਸਾਰੀ ਕੱਢੀ ਉਹਨਾਂ ਨੂੰ।
ਅੱਛਾ, ਉਹ ਰੋਟੀ ਖਾਈ ਜਾਂਦੇ ਸੀ?
ਆਹੋ, ਮੈਂ ਕਿਹਾ ਜੇ ਕੋਈ ਕੁੱਤਾ ਵੀ ਹੋਵੇ ਨਾ ਮਾਲਕ ਦਾ, ਉਹ ਦੇਖਦਾ ਵੀ ਮੇਰਾ ਮਾਲਕ ਕਿਵੇਂ ਮਾਰਦਾ ਭੌਂਕਦਾ।
ਹੂੰ। ਹਾਂ।
ਤੁਸੀਂ ਇਹੀ ਦੇਖਦੇ ਰਹਿੰਦੇ ਵੀ ਬਾਹਰ ਲੋਕਾਂ ਦੱਸਦੇ ਵੀ ਕਿੱਦਾਂ ਮਰਿਆ ਸੀ, ਇਹ ਤਾਂ ਦੇਖ ਲੈਂਦੇ।
ਹਾਂ।
ਤੁਹਾਨੂੰ ਲੋਕਾਂ ਨੇ ਪੁੱਛਿਆ ਕਰਨਾ ਸੀ ਵੀ ਮਰਿਆ ਕਿਵੇਂ ਸੀ, ਇਹ ਦੱਸ ਦਿੰਦੇ ਵੀ ਬਾਅਦ ਵੀ ਉਹਦੇ ਐਂ ਵੱਜਿਆ ਸੀ, ਐਂ ਇੰਨਾ ਤੜਫਿਆ ਸੀ, ਇਹ ਨਹੀਂ ਦੱਸਦਿਆ ਕਰਦੇ।
ਅੱਛਾ। ਹਾਂ। ਹਾਂ। ਹਾਂ।
ਫਿਰ ਬੋਲੇ ਨਹੀਂ ਕੋਈ।
ਅੱਛਾ।
ਉਹ ਜਿਹੜੇ ਮੇਰੇ ਨਾਲ ਕਲਾਕਾਰ ਸੀ ਉਹ ਸੁਣਦੇ ਹੋਣਗੇ, ਉਹ ਜੇ ਤੁਹਾਨੂੰ ਕਿਤੇ ਆਪ ਮੈਂ ਮੈਂ ਨਾਂ ਲੈਂਦਾ ਹੁਣ ਚੰਗਾ ਲੱਗਦਾ, ਮੇਰੇ ਭਰਾ ਵਰਗੇ, ਛੋਟੇ ਵਰਗੇ ਵੀ ਕਈ ਵਾਰੀ ਬੰਦੇ ਨੂੰ ਦੁੱਖ ਹੁੰਦਾ, ਕਈ ਵਾਰ ਦੁੱਖ ਹੋ ਜਾਂਦਾ।
ਅੱਛਾ। ਹਾਂ। ਹਾਂ ਹਾਂ ਹਾਂ।
ਮੈਂ ਇਹ ਜ- ਇਹੋ ਜਿਹੇ ਹਾਲਾਤਾਂ 'ਚੋਂ ਅਸੀਂ ਲੰਘੇ।
ਹੂੰ।
ਫਿਰ ਜਦੋਂ ਬਾਈ ਨੂੰ ਚਮਕੀਲੇ ਨੂੰ ਮਾਰਿਆ, ਉੱਦਣ ਅਸੀਂ ਉੱਥੋਂ ਮਲੋਟ ਤੋਂ ਸਾਨੂੰ ਲੈ ਕੇ ਆਏ ਨੇ, ਮਲੋਟ ਤੋਂ ਲੈ ਕੇ ਆਏ ਤੇ ਅਸੀਂ ਜਦੋਂ ਦੁੱਗੇ
ਹੂੰ। ਅੱਛਾ ਜੀ। ਤੁਹਾਨੂੰ ਪ- ਮਲੋਟ ਤੁਹਾਡਾ ਸ਼ੋਅ ਸੀ ਉਦੋਂ?
ਉੱਧਰ ਰਾਤ ਨੂੰ ਅਸੀਂ ਅੱਠ ਦਿਨ ਵਾਸਤੇ ਲਗਾਤਾਰ ਉੱਧਰ ਬੁੱਕ ਸੀ।
ਆਹ ਤੁਸੀਂ ਦੱਸਿਆ ਦੋ ਦੋ ਤੇ ਉਹ ਪਤਾ ਲੱਗ ਗਿਆ ਤੁਹਾਨੂੰ ਉੱਥੇ ਕਿ ਇੱਦਾਂ ਇੱਦਾਂ ਵਾਕਾ ਹੋ ਗਿਆ।
ਉੱਥੇ ਸਵੇਰੇ ਨਹੀਂ, ਮੇਰਾ ਬ੍ਰਦਰ ਮੇਰਾ ਬ੍ਰਦਰ ਪਟਵਾਰੀ ਇਹ ਰਾਤੋਂ ਰਾਤ ਉੱਥੇ ਚਲੇ ਗਿਆ ਸੀ, ਨਹੀਂ ਪੜ੍ਹਿਆ।
ਅੱਛਾ ਅੱਛਾ।
ਸਵੇਰੇ ਉੱਠ ਕੇ ਜਦੋਂ ਉੱਠੇ ਅਸੀਂ ਚਾਹ ਪੀਣ ਲੱਗੇ ਹਾਂ ਤੇ ਟਿੱਕੀ ਉਹੀ ਟਿੱਕੀ ਤੇ ਢੱਕਣ ਹੋਣੀ, ਉਹ ਨਕਲ ਕਰਕੇ ਦਿਖਾਉਣ ਲੱਗੇ ਵੀ ਚਮਕੀਲਾ ਜੋ ਸਟੇਜ 'ਤੇ ਖੜਦਾ ਤੇ ਕਿੱਦਾਂ ਇੰਨਾ ਹੁੰਦਾ।
ਹੂੰ ਹੂੰ ਹੂੰ। ਅੱਛਾ ਅੱਛਾ।
ਉਹ ਅੱਜ ਵੀ ਹੱਸਦੇ ਹੁੰਦੇ। ਮੈਂ ਮੈਂ ਕਿਹਾ ਜਦੋਂ ਇਹਨੇ ਕ- ਮੈਂ ਕਿਹਾ ਤੁਸੀਂ ਹੱਸੋ ਨਾ ਵੀ ਆਪਾਂ ਗਾਹਾਂ ਇੱਕ ਪਿੰਡ ਹੁਣ ਜਾਣਾ, ਉੱਥੇ ਟਾਈਮ ਨਾਲ ਚੱਲ ਚੱਲੀਏ।
ਹੂੰ।
ਮੈਂ ਬਾਹਰ ਅਖਬਾਰ ਲਈ ਤੇ ਅਖਬਾਰ 'ਤੇ ਉਹ ਪੜ੍ਹਿਆ, ਉਹ ਦੇਖਿਆ ਐਡਾ ਵੀ ਹੈਡਲਾਈਨ ਸੀ।
ਅੱਛਾ, ਉਹ ਤੁਹਾਨੂੰ ਪਤਾ ਨਹੀਂ ਸੀ ਉਸ ਤੋਂ ਪਹਿਲਾਂ?
ਮੈਨੂੰ ਕੋਈ ਪਤਾ ਨਹੀਂ। ਮੈਂ ਸਵੇਰੇ ਜੋ ਅੱਠ ਨੌ ਵਜੇ ਮੈਂ ਉੱਠੇ ਉੱਠਿਆ ਤਾਂ ਮੈਂ ਕਿਹਾ ਤੂੰ ਚਲੋ ਚਲੀ ਪ੍ਰੋਗਰਾਮ ਨਹੀਂ ਕਰਨਾ, ਕਿਤੇ ਕੀ ਗੱਲ ਹੋ? ਮੈਂ ਕਿਹਾ ਬਸ ਇੰਨੀ ਗੱਲ ਕਰਦੇ ਨੂੰ ਤੜਕੇ ਉਹ ਉੱਠ ਕੇ ਸਾਡੇ ਘਰ ਦੇ ਉੱਥੇ ਚਲੇ ਗਏ ਵੀ ਸ਼ਾਇਦ ਉਹ ਗਾਉਣ ਨਾ ਚੱਲ ਜੇ।
ਅੱਛਾ।
ਹੁਣ ਉਹ ਤੜਕੇ ਉਹ ਗਏ ਹੋਣਗੇ ਤੇ ਅਸੀਂ ਉਹ ਆ ਗਏ। ਜਦੋਂ ਇੱਥੇ ਆਏ, ਦੁੱਗਰੀ ਆਏ ਨਹਿਰ ਤੋਂ ਹਾਂ, ਤੇ ਦੁੱਗਰੀ ਆਏ ਲੁਧਿਆਣੇ ਕੋਲ ਤੇ ਉੱਥੇ ਸਦੀਕ ਸਾਹਿਬ, ਮਾਨਕ ਸਾਹਿਬ ਤੇ ਦੀਦਾਰ ਸੰਧੂ ਇਹ ਸੰਸਕਾਰ ਕਰਾ ਕੇ ਇੱਕ ਦੋ ਵਜੇ ਸ਼ਹਿਰਾਂ ਨੂੰ ਜਾਂਦੇ ਸੀ।
ਹੂੰ। ਲੁਧਿਆਣੇ ਦੇ ਕੋਲ ਦੁੱਗਰੀ? ਲੁਧਿਆਣੇ ਵਾਲਾ ਦੁੱਗਰੀ, ਠੀਕ।
ਮੈਂ ਹਾਂ, ਮੈਂ ਸ਼ਹਿਰ ਵੱਲ ਨੂੰ ਮੈਂ ਆ ਰਿਹਾ ਸੀ, ਉੱਥੇ ਪੁਲ 'ਤੇ ਸਾਨੂੰ ਮਿਲ ਗਏ ਮਾਨਕ ਸਾਹਿਬ।
ਸੰਸਕਾਰ ਹੋ ਗਿਆ ਜੀ ਚਮਕੀਲਾ ਜੀ। ਅੱਛਾ। ਹੂੰ।
ਮੈਨੂੰ ਕਹਿੰਦੇ ਵੀ ਤੇਰਾ ਤੇ ਉਹਦਾ ਨਾਂ ਲਿਆ ਕਿਸੇ ਬੰਦੇ ਨੇ ਵੀ ਉਹ ਕੱਲ੍ਹ ਮਾਰਤਾ, ਹੁਣ ਤੂੰ ਆਪਦਾ ਬਚਾਅ ਕਰ।
ਅੱਛਾ।
ਮੈਂ ਯਾਰ ਮੈਂ ਬਚਾਅ ਕਰਨਾ, ਬਚਾਅ ਤੁਸੀਂ ਕਰੋ, ਪਤਾ ਕਰੋ ਕਿਹੜਾ ਬੰਦਾ ਸੀ ਇਹ।
ਹੂੰ ਹੂੰ।
ਫਿਰ ਦੂਜੇ ਦਿਨ ਮੇਰਾ ਭਰਾ ਤੇ ਪਟਵਾਰੀ ਤੇ ਇੱਕ ਉਹ ਬੱਲ ਮਾਨਕ ਸਾਹਿਬ ਸ਼ਾਗਿਰਦ ਕੁਲਦੀਪ ਮਾਨਕ, ਇਹ ਤਿੰਨ ਚਾਰ ਬੰਦੇ ਉੱਥੇ ਗਏ, ਉਹਨੂੰ ਮਿਲ ਕੇ ਆਏ, ਸੁਲਤਾਨਪੁਰ ਲੋਧੀ ਜਾ ਕੇ ਮਿਲੇ।
ਅੱਛਾ।
ਇਹਨਾਂ ਨੇ ਉਹਨੂੰ ਕਿਹਾ ਵੀ, ਮੈਂ ਕਿਹਾ ਵੀ ਉਹਨੂੰ ਪੁੱਛ ਲਓ ਵੀ ਜਿੱਥੇ ਮਾਫੀ ਮੰਗ ਲੈਣੇ, ਜੇ ਕੋਈ ਗਲਤੀ ਦੱਸ ਦਿਓ ਸਾਨੂੰ, ਵੀ ਅਸੀਂ ਤਾਂ ਕਾਹਨੂੰ ਕਰਨਾ।
ਹੂੰ
ਤੇ ਉਹ ਕਹਿੰਦੇ ਕੋਈ ਨਹੀਂ, ਅਸੀਂ ਦੱਸਦੇ ਹਾਂ।
ਹੂੰ।
ਉਹ ਜਾਨੂੰ ਇੱਥੇ ਗੱਲ ਉੱਡ ਗਈ ਵੀ ਹੁਣ ਵੀ ਇਹਦੀ ਵਾਰੀ ਆ।
ਸੰਦੀਲੇ ਦੀ। ਅੱਛਾ।
ਉਹ ਜਿੱਥੇ ਮੈਂ ਜਾ ਕੇ ਬੈਠਿਆ ਕਰਾਂ, ਜਿਵੇਂ ਇੱਥੇ ਬੈਠਾ ਦੋ ਮਿੰਟ ਗੱਲਾਂ ਕਰਦਾ, ਦੋ ਕੁ ਮਿੰਟ ਬਾਅਦ ਮੈਂ ਇਕੱਲਾ ਹੀ ਰਹਿ ਜਾ ਕਰਾਂ, ਬਾਕੀ ਸਾਰੇ ਬਾਹਰ ਚੱਲ ਜਾਇਆ ਕਰਨ।
ਹੂੰ। ਅੱਛਾ, ਇੰਨਾ ਡਰ ਹੋ ਗਿਆ ਸੀ।
ਉਹ ਫਿਰ ਮੈਨੂੰ ਸਮਝ ਆਈ, ਮੈਂ ਕਿਹਾ ਵੀ ਇਹ ਤਾਂ ਲੋਕੀ ਕਹਿੰਦੇ ਵੀ ਇਹਨੇ ਮਰਨਾ, ਵੀ ਅਸੀਂ ਕਾਹਨੂੰ ਮਰਨਾ, ਫਿਰ ਮੈਂ ਵੀ ਨਾ ਘਰੋਂ ਨਿਕਲਿਆ ਕਰਾਂ।
ਹੂੰ। ਅੱਛਾ, ਸ਼ੋਅ ਸ਼ੂ ਬੰਦ ਕਰਤੇ ਫਿਰ?
ਸ਼ੋਅ ਤਾਂ ਸਾਰੀ ਦੁਨੀਆ ਨੇ ਬੰਦ ਕਰਤੇ ਨਾ, ਬੋਰਡ ਲਾ ਤੇ ਸਾਰਿਆਂ ਨੇ, ਕਿਸੇ ਪੰਜਾਬ 'ਚ ਕਿਸੇ ਕਲਾਕਾਰ ਦਾ ਬੋਰਡ ਨਹੀਂ ਸੀ ਲੱਗਿਆ ਹੋਇਆ।
ਅੱਛਾ। ਸ ਉਹ ਜਦੋਂ ਉਸ ਤੋਂ ਇਸ ਤੋਂ ਬਾਅਦ।
ਉਸੇ ਰਾਤ ਨੂੰ ਸਾਰਿਆਂ ਨੇ ਬੋਰਡ ਲਾ ਤੇ, ਸਾਰੇ ਦਫ਼ਤਰ ਬੰਦ ਕਰਤੇ, ਸਾਰਿਆਂ ਨੇ ਇਹ ਸ਼ੋਅ ਕਰਤਾ ਵੀ ਅਸੀਂ ਇਹ ਕੰਮ ਬੰਦ ਕਰਤਾ, ਅਸੀਂ ਗਾਉਂਦੇ ਹੀ ਨਹੀਂ ਗੇ।
ਅੱਛਾ।
ਤੇ ਸਾਰਿਆਂ ਨੂੰ ਐਂ ਹੋ ਗਿਆ ਸੀ ਵੀ ਪੰਜਾਬ 'ਚ ਕਿਸੇ ਨੇ ਗਾਉਣਾ ਹੈ ਨਹੀਂ ਗਾ, ਇਹ ਹਾਲਾਤ ਪੈਦਾ ਹੋ ਗਏ ਸੀ।
ਹੂੰ ਹੂੰ।
ਤੇ ਥੋੜ੍ਹੇ ਚਿਰ ਬਾਅਦ ਮੇਰਾ ਵੀਜ਼ਾ ਲਾ ਕੇ ਕੈਨੇਡਾ ਦਾ, ਮੈਂ ਸਾਲ ਫਿਰ ਕੈਨੇਡਾ ਤੋਂ ਨਹੀਂ ਮੁੜਿਆ, ਸਾਲ ਮੈਂ ਕੈਨੇਡਾ ਰਿਹਾ।
ਅੱਛਾ, ਵਾਪਸ ਹੀ ਨਹੀਂ ਆਏ। ਅੱਛਾ।
ਫਿਰ ਸਾਲ ਡੇਢ ਸਾਲ ਬਾਅਦ ਫਿਰ ਹੌਲੀ ਹੌਲੀ ਦੁਬਾਰਾ ਕੰਮ ਚੱਲਿਆ।
ਹੂੰ
ਯਾਨੀ ਇੰਨੇ ਮਾੜੇ ਹਾਲਾਤ ਕਦੀ ਕਲਾਕਾਰੀ ਦੀ ਲਾਈਫ 'ਚ ਨਹੀਂ ਆ ਸਕਦੇ ਜਿਹੜੇ ਉਦੋਂ ਆਏ।
ਹੂੰ ਹੂੰ ਹੂੰ।
ਤੇ ਜੇ ਕਲਾਕਾਰ ਇਹੋ ਜਿਹੇ ਹਾਲਾਤ ਕਿਵੇਂ ਪੈਦਾ ਆਪਣੇ ਆਪ ਕਰ ਸਕਦੇ ਆ?
ਆਪ ਕਿਉਂ ਕਰੂਗਾ? ਹੂੰ ਹੂੰ ਹੂੰ।
ਇੱਕ ਬੰਦੇ ਨਾਲ ਜਦੋਂ ਤੁਸੀਂ ਹਜ਼ਾਰਾਂ ਲੱਖਾਂ ਬੰਦੇ,
ਮਾਨਸਿਕ ਤੌਰ ਤੇ ਵੀ ਇੰਨੀ ਜ਼ਿਆਦਾ ਤਾੜਨਾ, ਆਰਥਿਕ ਘਾਟਾ ਵੀ, ਠੀਕ ਕਹਿ ਰਹੇ ਹੋ।
ਮੈਂ ਜੀ ਕਈ ਤਾਂ ਵਿਚਾਰੇ ਲੋਕੀ ਉਹਨਾਂ ਨੂੰ ਕਲਾਕਾਰਾਂ ਨੂੰ ਕੋਈ ਹੋਰ ਕੰਮ ਹੀ ਨਹੀਂ ਸੀ, ਕਈ ਐਸੇ ਵਧੀਆ ਮਜੀਸ਼ੀਅਨ ਸੀ, ਉਹਨਾਂ ਨੂੰ ਸੀ ਵੀ ਉਹ ਬਾਦਸ਼ਾਹੀ ਕਰਦੇ ਸੀ।
ਹੂੰ ਹੂੰ ਹੂੰ।
ਹੁਣ ਜਿਹੜਾ ਬੰਦਾ ਜਿਹੜਾ ਇੱਕਦਮ ਰੋਜ਼ ਦਾ ਦੋ ਹਜ਼ਾਰ ਦੋ ਹਜ਼ਾਰ ਕਾਰ 'ਤੇ ਬਹਿ ਕੇ ਐਸ਼ ਨਾਲ ਲਿਆਉਂਦਾ, ਉਹ ਮਜ਼ਦੂਰੀ ਕਿਵੇਂ ਕਰੂਗਾ ਜਾ ਕੇ?
ਇੱਕਦਮ ਕੰਮ ਬੰਦ ਹੋ ਗਿਆ। ਹੂੰ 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 ਹੂੰ।
ਹੋਰ ਉਹਨੂੰ ਟੈਕਨੀਕਲੀ ਕੰਮ ਨਹੀਂ ਆਉਂਦਾ। ਇਹ ਤਾਂ ਜਿਹੜੇ ਬੇਫਜ਼ੂਲ ਗੱਲਾਂ ਜਿਹੜੇ ਲੋਕੀ ਕਰਦੇ ਆ ਨਾ ਜਿਹੜੇ।
ਅੱਛਾ।